ਹਾਂਜੀ ਦੋਸਤੋ, Baba property ਚੈਨਲ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਅੱਜ ਆਪਾਂ ਕੋਠੀ ਵੇਖਾਂਗੇ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਡਬਲ ਸਟੋਰੀ ਕੋਠੀ ਹੈ, ਸੋਹਣਾ ਫਰੰਟ ਇਸ ਕੋਠੀ ਦਾ ਹੈਗਾ ਔਰ ਬਣੀ ਵੀ ਬਹੁਤ ਸੋਹਣੀ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫ੍ਰੀ ਆਫ ਕੋਸਟ ਹੀ ਹੈ। ਤੇ ਆਜੋ ਫਿਰ ਦੇਖਦੇ ਹਾਂ ਆਪਾਂ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ ਇਸ ਕੋਠੀ ਦਾ। ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ, ਮਾਰਬਲ ਜਿਹੜਾ ਲੱਗਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਔਰ ਕਿਚਨ ਜਿਹੜੀ ਹੈ ਉਹ ਓਪਨ ਆ, ਕਬਰਡਸ ਜਿਹੜੇ ਆ ਉਹ ਬਣੇ ਹੋਏ ਆ। ਕਾਫੀ ਖੂਬਸੂਰਤ ਜਿਹੜੀ ਆ ਕਿਚਨ ਆ ਔਰ ਪੂਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ, ਹਵਾਦਾਰ ਆ। ਤੁਸੀਂ ਦੇਖ ਸਕਦੇ ਹੋ 150 ਗਜ ਦੇ ਵਿੱਚ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਆ ਔਰ ਪੌੜੀਆਂ ਵੀ ਲੌਬੀ ਵਿੱਚ ਦੀ ਦਿੱਤੀਆਂ ਹੋਈਆਂ। ਕਾਫੀ ਖੁੱਲੀ ਡੁੱਲੀ ਜਿਹੜੀ ਆ ਲੌਬੀ ਹੈਗੀ ਆ। 150 ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ Baba property ਚੈਨਲ ਤੇ ਕੰਟੈਕਟ ਕਰੋ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਐਡ ਜਿਹੜੀ ਆ ਆਪਾਂ ਤੁਹਾਡੀ ਕਰਾਂਗੇ। ਸੋ ਇਹ ਹੈਗਾ ਜੀ ਵਾਸ਼ਰੂਮ। ਸੋ ਦੋ ਜਿਹੜੇ ਆ ਵਾਸ਼ਰੂਮ ਆ ਇਸ ਕੋਠੀ ਦੇ ਵਿੱਚ, ਦੋ ਬੈੱਡਰੂਮ ਆ, ਤੁਸੀਂ ਦੇਖ ਸਕਦੇ ਹੋ। ਕਾਫੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ ਔਰ ਦੂਸਰੇ ਬੈੱਡਰੂਮ ਦੇ ਨਾਲ ਜਿਹੜਾ ਉਹ ਸਟੋਰ ਉਹ ਦਿੱਤਾ ਹੋਇਆ, ਉਹ ਵੀ ਕਾਫੀ ਖੁੱਲ੍ਹਾ ਡੁੱਲਾ ਔਰ ਜਾਲ ਵੀ ਪਿੱਛੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਦਿੱਤਾ ਹੈਗਾ। ਵਾਸ਼ਿੰਗ ਏਰੀਆ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਸੋ 150 ਗਜ ਦੇ ਵਿੱਚ ਇਹ ਕੋਠੀ ਆ। ਰੇਟ ਦੀ ਗੱਲ ਕਰੀਏ ਤਾਂ 42 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਇਸ ਵੇਲੇ ਜਿਹੜੀ ਆਪਾਂ ਕੋਠੀ ਦੇਖ ਰਹੇ ਹਾਂ। ਸੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। 150 ਗਜ ਦੇ ਵਿੱਚ ਬਣੀ ਹੋਈ ਆ ਤੇ ਰੇਟ 42 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ Baba property ਚੈਨਲ ਤੇ ਤੁਹਾਨੂੰ ਘਰ ਮਕਾਨਾਂ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਡਬਲ ਸਟੋਰੀ ਕੋਠੀ ਹੈ, ਇਸ ਵੇਲੇ ਆਪਾਂ ਫਸਟ ਫਲੋਰ ਤੇ ਆ, ਤੁਸੀਂ ਦੇਖ ਸਕਦੇ ਹੋ। ਸੋ ਉੱਪਰ ਵੀ ਜਿਹੜਾ ਸੋਹਣਾ ਪੋਰਸ਼ਨ ਆ ਉਹ ਬਣਿਆ ਹੋਇਆ।
ਦੋ ਬੈੱਡਰੂਮ ਆ ਜਿਹੜੇ ਬਣੇ ਹੋਏ ਆ, ਛੋਟਾ ਜਿਹਾ ਕਬਰਡ ਵੀ ਜਿਹੜਾ ਉਹ ਬਣਿਆ ਹੋਇਆ। ਰੇਟ ਜਿਹੜਾ 42 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਤੁਸੀਂ ਅਗਰ ਕਿਸੇ ਤਰ੍ਹਾਂ ਦੀ ਐਡ ਲਵਾਉਣੀ ਹੈ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਨਾਲ ਪੂਰੀ ਡਿਟੇਲ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਸ ਤੁਸੀਂ ਇੰਨਾ ਕੁ ਸਹਿਯੋਗ ਕਰਿਓ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।